ਲਓ ਵੀ ਪਹਿਲਾਂ ਆਪਾਂ ਰੇਸ ਸ਼ੁਰੂ ਕਰਾਂਗੇ ਬੱਚਿਆਂ ਦੀ, ਦਸ ਸਾਲ ਤੋਂ ਲੈ ਕੇ ਸੋਲਾਂ ਪੰਦਰਾਂ ਸਾਲ ਤੱਕ ਦੇ ਬੱਚਿਆਂ ਦੀ। ਤੇ ਹਾਂ, ਤੇ ਆਪਣੇ ਪ੍ਰਬੰਧਕ ਨਾਲ ਨੇ ਕੋਚ ਸਾਹਿਬ, ਕੋਚ ਸਾਹਿਬ ਵੀ ਕੱਲੇ ਕੱਲੇ ਬੱਚੇ ਦਾ ਕੱਲਾ ਕੱਲਾ ਕੋਚ ਸਾਹਿਬ ਉਹ ਖੜੇ ਮਗਰ ਹੈ। ਤਿਆਰੀ ਹੁਣ ਪੂਰੀ ਫੁੱਲ। ਤੇ ਪਹਿਲਾਂ ਆਪਾਂ ਰੇਸ ਸ਼ੁਰੂ ਕਰਨੀ ਬੱਚਿਆਂ ਦੀ। ਬਾਹਰ ਰੁਕ ਜਾਓ, ਗਾਹਾਂ ਨਹੀਂ ਆਉਣਾ, ਇੱਥੇ ਹੀ ਰੁਕ ਜਾਓ, ਠੀਕ ਆ? ਜਦੋਂ ਤੁਹਾਨੂੰ ਕਹਿੰਦੇ ਚਲੋ ਤੁਰ ਪਿਓ, ਠੀਕ ਆ? ਪਰ ਕਿਸੇ ਦੇ ਵਿੱਚ ਨਹੀਂ ਵੱਜਣਾ, ਠੀਕ ਆ? ਜਿੰਨੇ ਚਿਰ ਮੈਂ ਕਹਿੰਦਾ ਨਹੀਂ ਉਨੇ ਚਿਰ ਭੱਜਣਾ ਨਹੀਂ ਚੰਗਾ। ਕਰੀਏ ਸ਼ੁਰੂ? ਖੜੇ, ਮੈਨੂੰ ਫੋਨ ਕਰ ਦਿੰਦੇ ਇੱਕ ਮਿੰਟ। ਹੌਲੀ ਹੌਲੀ ਕਰਨ, ਹੌਲੀ ਤੇ ਬਿੰਦਰੂ ਵਿੱਚ ਨਹੀਂ ਮਾਰਨਾ ਕਿਸੇ ਦੇ, ਕੋਈ ਜਮਾ ਸਿੱਧਾ ਚੱਲ ਚੱਲ, ਤੋਰ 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 ਤੋਰ, ਚੱਲ ਚੱਲ, ਵੈਰੀ ਗੁੱਡ, ਤੋਰ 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 ਤੋਰ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਹੌਲੀ ਕਰਨ ਬਿੰਦਰੂ, ਹੌਲੀ, ਸ਼ਾਬਾਸ਼ ਮੁੰਡੇ, ਸ਼ਾਬਾਸ਼। ਲੈ ਬਈ ਆੜੀ ਦਾ ਕਹਿੰਦੇ ਮੁੰਡਾ ਵੀ ਉਹਦਾ ਜਮਾ ਪਿਓ ਤੇ ਗਿਆ, ਦੇਖ ਮੂਹਰੇ ਆਂਦਾ, ਲੀਡ ਲਈ ਜਾਂਦਾ, ਸਭ ਤੋਂ ਮੂਹਰੇ ਆਂਦਾ। ਵਾਹ ਜੀ ਵਾਹ, ਲਖਵੀਰ ਦਾ ਮੁੰਡਾ ਕਹਿੰਦੇ ਸਭ ਤੋਂ ਮੂਹਰੇ ਯਾਰ। ਹੌਲੀ ਚੱਲ, ਵੈਰੀ ਗੁੱਡ। ਚਲੋ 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 ਮੁੰਡੇ, ਖਿੱਚੋ ਖਿੱਚੋ ਖਿੱਚੋ, ਸ਼ਾਬਾਸ਼, ਆ ਜਾਓ ਆ ਜਾਓ ਆ ਜਾਓ, ਬਣ ਗਈ ਗੱਲ, ਆ ਜਾਓ, ਖਿੱਚੋ ਖਿੱਚੋ। ਚੈਨ ਲੈ ਗਈ ਓਏ, ਚਾੜ ਲਾ ਕੋਈ ਚੈਨ, ਖੜ ਕੇ ਚੈਨ ਚਾੜ ਲਾ, ਸਾਈਡ ਤੇ ਸਾਈਡ ਤੇ ਕਰਕੇ ਚੱਲ, ਤੋੜ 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 ਤੋੜ, ਚੈਨ ਚਾੜ ਲਾ, ਚੈਨ ਚਾੜ ਲਾ, ਚਾੜ ਕੇ ਆ ਜੀ, ਚੈਨ ਰੋਕ ਕੇ ਚਾੜ ਲਾ, ਹੁਣ ਇਹਨਾਂ ਹੌਲੀ ਹੌਲੀ ਕਦੋਂ ਹੋਣਾ, ਚੈਨ ਚਾੜ ਲਾ। ਲੈ ਵੀ ਮੁੰਡਾ ਕਹਿੰਦੇ ਅਰਸ਼ਾਦ ਮੂਹਰੇ ਆ ਚੁੱਕਿਆ, ਅਰਸ਼ਾਦ ਸਿੰਘ ਬੋਪਰ ਆਏ। ਤੇਰਾ ਨਾਂ ਕੀ ਆ? ਲਵਪ੍ਰੀਤ ਦਾ, ਕਹਿੰਦੇ ਲਵ ਲਵਪ੍ਰੀਤ ਦਾ ਮੁਕਾਬਲਾ ਅਰਸ਼ਾਦ ਬੋਪਰ ਆਏ ਨਾਲ। ਤੇ ਤੀਜੇ ਨੰਬਰ ਤੇ ਆ ਰਹੀ ਹੈ ਗੋਲੀ। ਆ ਜਾਓ ਆ ਜਾਓ, ਹੌਲੀ ਚੱਲ ਕਰ ਬਿੰਦਰੂ, ਇੱਧਰ ਹੀ ਰੱਖੋ, ਇੱਧਰਲੇ ਪਾਸੇ ਰੱਖੋ। ਵੈਰੀ ਗੁੱਡ, ਖਿੱਚੋ ਖਿੱਚੋ ਕੰਮ ਨੂੰ ਖਿੱਚੋ। ਕਿਆ ਬਾਤਾਂ ਨੇ ਇਹ ਮੁਕਾਬਲੇ ਕਹਿੰਦੇ ਪਿੰਡ ਪੰਡੋਰੀ ਦੀ ਧਰਤੀ ਤੇ ਕਹਿੰਦੇ ਸਾਲ ਕੁ ਬਾਅਦ ਹੀ ਹੁੰਦੇ ਰਹਿੰਦੇ ਆ। ਵੈਸੇ ਤਾਂ ਹੁਣ ਚਾਰ ਮਹੀਨੇ ਵੀ ਨਹੀਂ ਪਏ ਹਜੇ, ਅਕਤੂਬਰ ਦੇ ਵਿੱਚ ਉਹ ਕਿਹੜੀਆਂ ਨੇ ਰੇਸਾਂ, ਸਾਈਕਲ ਰੇਸਾਂ ਦੁਬਾਰੇ ਫੇਰ ਆ ਚੁੱਕੀਆਂ ਨੇ ਰੇਸਾਂ। ਹੌਲੀ ਕਰੀ ਮਿੱਤਰੋ। ਤੇ ਆਪਾਂ ਹੁਣ ਫਿਨਿਸ਼ ਲਾਈਨ ਤੇ ਪਹੁੰਚਣ ਵਾਲੇ ਆ ਤੇ ਬੱਚੇ ਨੇ ਜਿਹੜੇ ਉਹ ਵੀ ਆਪਣੇ ਨਾਲ ਨਾਲ ਆ ਰਹੇ ਨੇ। ਤੇ ਪਹਿਲੇ ਨੰਬਰ ਤੇ ਆ ਰਿਹਾ ਜੀ ਆਪਣਾ ਚੋਬਰ। ਚੱਲ ਤੋਰ ਹੁਣ, ਆ ਜਾਓ ਆ ਜਾਓ ਆ ਜਾਓ ਆ ਜਾਓ। ਅਰਸ਼ਾਦ ਦੂਜੇ ਤੇ ਆ ਤੇ ਤੀਜੇ ਤੇ ਉਹ ਗੋਲੀ। ਚੱਲ ਤੋਰ ਓਏ, ਲਾਈਨ ਤੇ ਲੈ ਕੇ ਚੱਲ, ਲਾਈਨ ਤੇ, ਲਾਈਨ ਤੇ। ਵਾਹ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਲੈ ਸਾਈਡ ਤੇ ਕਰੋ ਓਏ। ਲੈ ਵੀ ਅਰਸ਼ਾਦ ਦੂਜੇ ਤੇ, ਵੈਰੀ ਗੁੱਡ ਵੈਰੀ ਗੁੱਡ। ਤੂੰ ਨਹੀਂ ਆਇਆ ਓਏ? ਚਲੋ ਚੱਲ, ਸਾਈਕਲ ਲੈ ਕੇ ਚਲੋ ਉਧਰ, ਸਾਈਕਲ ਲੈ ਕੇ ਚਲੋ ਉਧਰ। ਮੇਰੇ ਦਿਲੋਂ ਨੇ ਭਜਾਉਣੀ ਆ। ਹਾਂ ਉਹ ਬਹੁਤ ਵਧੀਆ।
ਦੀਦੀ ਆ ਗਈ ਉਹ ਇਹਨੂੰ
ਤੂੰ ਨਹੀਂ ਭਜਾਇਆ ਓਏ?
ਆ ਯਾਰ, ਸਾਨੂੰ ਸਾਈਕਲ ਹੀ ਨਹੀਂ ਮਿਲੇ।
ਲੈ ਸਾਈਕਲ ਨਹੀਂ ਮਿਲੇ। Very good very good. ਦੇਖੀ ਹੌਲੀ ਬਚਾਏ ਵਾਲਾ ਕਰ, ਸਾਈਕਲ ਦੂਰ ਕਰੋ, ਉਹ ਦੂਰ ਕਰ ਵੀਰੇ। ਇਹ ਤਾਂ ਚੱਲ ਕੋਈ ਨਾ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ, ਵੈਰੀ ਗੁੱਡ। ਹਾਂ
ਉਹ ਵੈਰੀ ਗੁੱਡ, ਸ਼ਾਬਾਸ਼। ਕੋਈ ਨਾ ਕੋਈ ਨਾ, ਫੇਰ ਅ- ਅਗਲੀ ਵਾਰ ਚ ਆ।
ਨਾਮ ਤਾਂ ਹੈਗਾ, ਨਾਮ ਚ ਆ ਗਿਆ।
ਨਾਮ ਨਾਮ ਚੋਂ ਤੈਨੂੰ ਮਿਲੀ ਜਾਣਾ। ਹਾਂ ਵਾਹ, ਸ਼ਾਬਾਸ਼ ਓਏ।
ਕਿ ਸੋਲਾਂ ਸਾਲ ਦੇ ਵਿੱਚ ਉਹਦੇ ਵਿੱਚ ਹੈਗਾ ਜੀ ਪਹਿਲਾ ਇਨਾਮ ਆ ਲਵਪ੍ਰੀਤ ਸਿੰਘ। ਲਓ ਜੀ ਅੱਗੇ ਕਰੋ, ਫੜਾਓ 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 ਉਹਨਾਂ ਨੂੰ।
ਜਲਦੀ ਫੜਾ ਦੇ।
ਮੈਡਲ ਪਾਓ ਵੀਰੇ, ਮੈਡਲ ਪਾਓ।
ਚੀਜ਼ ਆਉਂਦੀ ਆ, ਉਹ ਚੀਜ਼ ਆਉਂਦੀ ਆ ਕੋਈ ਪਾਰੇ ਬੈਠਾ।
ਦੂਜੇ ਨੰਬਰ ਤੇ ਅਰਸ਼ਾਦ ਸਿੰਘ ਉੱਪਰ ਹੈ। ਫੜੋ ਫੜੋ ਪਾਓ ਗਲਤੀ ਨਹੀਂ ਪਾਏ, ਗਲਤੀ ਨਹੀਂ ਪਾਲਾ। ਤੇਰਾ ਨਾਂ ਕੀ ਆ? ਕੀ ਨਾਮ ਤੇ? ਪ੍ਰਦੀਪ ਸਿੰਘ। ਪ੍ਰਦੀਪ ਸਿੰਘ, ਸ਼ਾਬਾਸ਼। ਤਾੜੀਆਂ ਮਾਰੋ ਸਾਰੇ ਨੇ ਬਈ, ਸ਼ਾਬਾਸ਼। ਚਲੋ ਆਏ ਵੀਰੇ ਇੱਧਰੋਂ ਸਾਈਡ ਤੇ। ਇਹਨਾਂ ਦੇ ਮੈਡਲ ਪਾ ਜਿਹੜੇ ਹਿੱਸਾ ਲਿਆ ਸੀ ਜਿਨ੍ਹਾਂ ਨੇ ਮੈਡਲ, ਵਿਦੇਸ਼ ਸਨਮਾਨ ਵਾਲਾ ਮੈਡਲ ਪਾ। ਉੱਥੇ ਖੜੋ। ਇਹ ਨਹੀਂ, ਇਹ ਨਹੀਂ, ਇਹ ਨਹੀਂ, ਜਾਂ ਮੈਨੂੰ ਨਹੀਂ
ਪਾ ਦੇ ਵਿਚਾਰੇ ਦੇ।
ਉਹ ਪਾ ਲੈਣਾ, ਪਾ ਲੈਣਾ।
ਚਲਾ ਦੇ ਅੱਡੋ ਹੈਗੇ ਨੇ, ਹੈਗੇ ਨੇ।
ਲਓ ਜੀ, ਫੜੋ, ਪਾਓ ਇੱਧਰ।
ਲੈ, ਜਿਹਨੇ ਜਿਹਨੇ ਹੁਣ
ਚਲੋ ਵੀ ਇਹ ਤੋਂ ਵੱਡੀ ਉਮਰ ਵਾਲੇ ਆਓ।
ਹੋਰ ਕੌਣ ਸੀ?
ਇਹ ਤੋਂ ਬਾਅਦ ਨਾ ਬਸ ਇੱਕ ਹੀ ਹੋਰ, ਸਾਰੇ ਚਲੇ ਗਏ, ਚਲੇ ਗਏ।